ਨਰੇਸ਼ਨ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦੋਂ ਇਸ 70000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫਿਰ ਕੱਲ ਰਾਤੀ ਫਿਰ ਚੋਰਾਂ ਨੇ ਆ ਕੇ ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਆ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ਰਿੰਗ ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਹੁੰਦਾ ਇਹਦਾ ਮਤਲਬ ਹੈ ਘਰਾਂ ਜਿਉਂ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫੱਟੀਆਂ ਚ ਸੌਆਂ ਕਰੀਏ ਯਾ ਤਾਂ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗੁਆਂਢ ਵੀ ਦੋ ਚੋਰੀਆਂ ਇਹਨ ਬਿਟਵੀਨ ਹੋਈਆਂ ਮੈਂ ਉਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਗੇ ਆ ਪਰਸੋਂ ਚੋਰੀ ਹੋਈ ਹੈ ਚੋਰੀ ਰੋਜ਼ ਲੋ ਸੋਨੇ ਪਈਆਂ ਚੋਰੀਆਂ ਹੁੰਦੀਆਂ ਵੈ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵੈ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫੀਸ਼ ਕੀਤੀ ਹੈ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਕਿ ਕਾਰਵਾਈ ਬਿਲਕੁਲ ਉਹਨਾਂ ਨੂੰ ਹਨਮੂਹ ਲੱਗ ਗਿਆ ਹੋਇਆ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਸੀਸੀਟੀਵੀ ਵੀ ਸੀਸੀਬੀ ਵੀ ਹੁਣ ਅਸੀਂ ਦੇਖ ਰਹੇ ਆ ਕਿ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗੀਆਂ ਕਿੰਨੀ ਗੱਲ ਨੁਕਸਾਨ ਲੱਗਦਾ ਤੁਹਾਨੂੰ ਫੇਰ ਹੁਣ ਫੇਰ 1 ਲੱਖ ਰੁਪਏ ਦਾ ਗੋਲ ਦਾ ਫੇਰ ਨੁਕਸਾਨ ਆ ਗਿਆ ਤੇ ਰੇਲਵੇ ਰੌਂਡ ਬਟਾਲਾ ਤੇ ਫਲਤੀ ਫਲ ਅਟੈਂਪਟਸ ਵੀ ਹੋਈਆਂ ਨੇ ਉਹਦੇ ਵਿੱਚ ਜੋੜੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਐ ਫੇ ਥੋੜੀ ਵੱਡੀ ਹੋ ਜਾਂਦੀ ਐ ਉਹ ਕਾਫੀ ਸ਼ਿਕਾਇਤਾਂ ਸਮ ਐਸਆਰ ਕੋਲ ਰੱਖੇ ਤੇ ਦਿੱਤਾ ਸੀ ਬਟ ਇਹ ਰੱਖੇ ਤੌਰ ਤੇ ਰੁਕ ਨਹੀਂ ਰਹੀ। ਤੇ ਉਹਦਾ ਮੈਂ ਇੱਕ ਵਾਰੀ ਆਪ ਜਾ ਜਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਐ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚੋਂ ਹੁੰਦੀ ਐ ਉਹ ਮੈਂ ਇੱਥੇ ਜਿਹਨਾਂ ਦੇ ਜੋੜੀ ਬੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੌਜੂਦ ਨੇ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਥੋਂ ਹੋਵੇ ਉਹ ਪਹੁੰਚ ਸਕਦਾ ਉਹਨਾਂ ਦੇ ਆਉਣ ਦਾ ਜਾਂ ਜਾਨਦਾਰ ਫਲਸਫਾ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮੋਟੋ ਚੀਜ਼ ਹੈਗਾ ਜੀ ਤੇ ਬੇਸਿਕਲੀ ਇੱਥੇ ਸਾਰੀ ਪੂਰਾ ਪਟਾਲੇ ਸੀ ਲੋਹੇ ਦਾ ਹੈ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦੰਦੇ ਖਲਾੜ ਦਿੰਦੀ ਹੈ ਤੇ ਲੋਕੀ ਦੀ ਤਰ੍ਹਾਂ ਜਿਹੜੀ ਛੋਟੀ ਹੋਵੇ ਉਹ ਛੋਟੀ ਚੋਰੀ ਉਹਨਾਂਸੇ ਵੱਡੀ ਬਣ ਜਾਂਦੀ ਹੈ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਕਲੱਗਨ ਕਰਨਾ ਜ਼ਰੂਰੀ ਹੈ ਉਹ ਉਹਦੇ ਮੁਤਲਕੀ ਮੈਂ ਆਪਕੋ ਜੀ ਦਿੰਦਾ ਨਰੇਸ਼ਨ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦਾ 70-80 ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫਿਰ ਕੱਲ ਰਾਤੀ ਫਿਰ ਚੋਰਾਂ ਨੇ ਆ ਕੇ ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਹੁੰਦਾ ਇਹਦਾ ਮਤਲਬ ਹੈ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇੱਥੇ ਰਾਤੀ ਫੈਕਟਰੀਆਂ ਚ ਸੌਆਂ ਕਰੀਏ ਯਾਹ ਤੇ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ ਦਸਣ ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗਵਾਂਡ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਮੈਂ ਉੱਥੋਂ ਇਹ ਚੋਰਾਂ ਨੇ ਏਸੀ ਲਾ ਕੇ ਲੱਗੇ ਆ ਪਰਸੋਂ ਚੋਰੀ ਹੋਈ ਹੈ ਚੋਰੀ ਰੋਜ਼ ਸੋਨੇ ਪਿਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂਗਾ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਐ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਪੁੱਛੇ ਹੋਰ ਨਹੀਂ ਕੀਤਾ ਨਾ ਤਫਤੀਸ਼ ਕੀਤੀ ਐ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਕਿ ਕਾਰਵਾਈ ਬਿਲਕੁਲ ਉਹਨਾਂ ਨੂੰ ਅਨਮੂਨ ਲੱਗ ਗਿਆ ਵਾ ਉਹ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀਟੀਵੀ ਸੀਸੀਬੀ ਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕੀ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗਿਆ ਕਿੰਨੀ ਗੱਲ ਨੁਕਸਾਨ ਲੱਗਦਾ ਤੁਹਾਨੂੰ ਫੇਰ ਹੁਣ ਫੇਰ ਲੱਖ ਰੁਪਏ ਦਾ ਗੋਲ ਦਾ ਫੇਰ ਨੁਕਸਾਨ ਆ ਗਾ ਤੇ ਰੇਲਵੇ ਰੋਡ ਬਟਾਲਾ ਤੋਂ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਫੇਰ ਥੋੜੀ ਵੱਡੀ ਹੋ ਜਾਂਦੀ ਹੈ ਤੋਂ ਕਾਫੀ ਸ਼ਿਕਾਇਤਾਂ ਸੰਪੀਸੀਆ ਕੋਲ ਕਰਕੇ ਦਿੱਤਾ ਸੀ ਬਟ ਇਹ ਅਸਰਕੀ ਤੌਰ ਤੇ ਰੁਕ ਨਹੀਂ ਰਹੀ ਉਹਦਾ ਮੈਂ ਇੱਕ ਵਾਰੀ ਆਪ ਜਿਆਦਾ ਲੈਣਾ ਚਾਹਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚ ਹੋਣਗੇ ਨਾ ਉਹ ਮੈਂ ਇੱਥੇ ਜਿਹਨਾਂ ਦੇ ਜੋ ਜੋਦੀ ਬੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹੱਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਥੋਂ ਹੋਵੇ ਹੋ ਸਕਦਾ ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਜਰਾਂਦਾਰ ਫਲਸਫਾ ਉਹ ਦੇਖ ਰਹੇ ਹਾਂ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹੱਤਵਪੂਰਨ ਚੀਜ਼ ਹੈ ਕਿ ਬੇਸਿਕਲੀ ਇੱਥੇ ਸਾਰੀ ਪੂਰੇ ਕਾਲੇ ਸੀ ਲੋਹੇ ਦਾ ਹੈ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਹੈ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਗੰਦੇ ਖਲਾਅ ਦਿੰਦੀ ਹੈ ਤੇ ਕੋਈ ਲੋਕੀਂ ਕਾਰਨੇ ਬੁਝੇ ਚੋਰੀ ਹੋਵੇ ਤੇ ਛੋਟੀ ਚੋਰੀ ਉਹ ਨਾਲਸੇ ਵੱਡੀ ਬਣ ਜਾਂਦੀ ਹੈ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਕਲੱਗਨ ਕਰਨਾ ਜ਼ਰੂਰੀ ਹੈ ਉਹ ਉਹਦੇ ਮੁਤਲਕੀ ਮੈਂ ਆਪखुद ਵੀ